ramayan ਦੇ ਵਿੱਚ ਪ੍ਰਭੂ shriram ਜੀ ਨੇ ਪਹਿਲੀ ਵਾਰੀ ਜਦੋਂ ਕਿਸੇ ਦੇ ਨਾਲ ਮਿੱਤਰਤਾ ਕੀਤੀ, ਉਹਨਾਂ ਦਾ ਨਾਮ ਸੀ ਨਿਸ਼ਾਦ ਰਾਜ। ਮਛੁਆਰਿਆਂ ਦੇ ਜਾਂ ਜਿਹੜੇ ਬੇੜੀਆਂ ਚਲਾਉਂਦੇ ਨੇ, ਮਾਂਝੀ ਨੇ, ਉਹਨਾਂ ਦੇ ਉਹ ਰਾਜੇ ਸੀ। ਜਦੋਂ ਪ੍ਰਭੂ ram ਜੀ ਨੂੰ ਬਨਵਾਸ ਹੋਇਆ, ਉਸ ਵੇਲੇ ਨਿਸ਼ਾਦ ਰਾਜ ਨੇ ਉਹਨਾਂ ਦੀ ਬਹੁਤ ਜ਼ਿਆਦਾ ਮਦਦ ਕੀਤੀ। ਬਨਵਾਸ ਦੇ ਸਮੇਂ ਵਿੱਚ ਹੀ ਇੱਕ ਦਿਨ ਪ੍ਰਭੂ ram ਜੀ ਨੇ ਇੱਛਾ ਪ੍ਰਗਟ ਕੀਤੀ, ਲਾਗੇ ਉਹਨਾਂ ਦੇ rishi bhardwaj ਜੀ ਦਾ ਆਸ਼ਰਮ ਆ, ਅਸੀਂ ਉਹਨਾਂ ਨੂੰ ਜ਼ਰੂਰ ਮਿਲ ਕੇ ਆਉਣਾ ਹੈ। ਨਿਸ਼ਾਦ ਰਾਜ ਜੀ ਉਹਨਾਂ ਨੂੰ rishi bhardwaj ਜੀ ਦੇ ਆਸ਼ਰਮ ਤੱਕ ਲੈ ਗਏ। ਜਦੋਂ ਉੱਥੇ ਗਏ ਤੇ ਰਿਸ਼ੀਵਰ ਨੇ ਪ੍ਰਭੂ ram ਜੀ ਨੂੰ ਆਸਣ ਦਿੱਤਾ, ਸੀਤਾ ਜੀ ਨੂੰ, ਲਕਸ਼ਮਣ ਜੀ ਨੂੰ ਆਸਣ ਦਿੱਤਾ ਵੀ ਆਸਣ ਤੇ ਬੈਠ ਜਾਓ। ਉਹਨਾਂ ਨੇ ਨਿਸ਼ਾਦ ਰਾਜ ਵਾਸਤੇ ਵੀ ਆਸਣ ਲਗਾਇਆ ਕਿ ਵੀ ਤੁਸੀਂ ਵੀ ਇੱਥੇ ਉੱਪਰ ਆ ਕੇ, ਇੱਕ ਥੜਾ ਬਣਿਆ ਸੀ ਜਿੱਥੇ ਹਵਨ ਹੋ ਰਿਹਾ ਸੀ, ਵੀ ਤੁਸੀਂ ਵੀ ਇੱਥੇ ਆ ਕੇ ਨਾਲ ਇਹਨਾਂ ਦੇ ਬੈਠ ਜਾਓ। ਪਰ ਨਿਸ਼ਾਦ ਰਾਜ ਹੱਥ ਜੋੜ ਕੇ ਥੱਲੇ ਹੀ ਬੈਠੇ ਰਹੇ। ਕਹਿੰਦੇ, ਮੈਂ ਛੋਟੀ ਜਾਤੀ ਤੋਂ ਆਇਆ ਔਰ ਇਹ ਸੂਰਯਵੰਸ਼ੀ ਰਾਜਕੁਮਾਰ ਰਾਜਾ ram ਨੇ, ਮੈਂ ਇਹਨਾਂ ਦੇ ਬਰਾਬਰ ਨਹੀਂ ਬੈਠ ਸਕਦਾ। rishi bhardwaj ਜੀ ਨੇ ਬੜੀ ਸੁੰਦਰ ਗੱਲ ਕਹੀ, ਇਹ ram ਜੀ ਤੁਹਾਡੇ ਕੌਣ ਨੇ? ਉਹਨਾਂ ਕਿਹਾ, ਜੀ ਪ੍ਰਭੂ ram ਜੀ ਮੇਰੇ ਮਿੱਤਰ ਨੇ। rishi bhardwaj ਜੀ ਨੇ ਕਿਹਾ ਕਿ ਇੱਕ ਪਾਸੇ ਤੇ ਕਹਿੰਦੇ ਹੋ ਕਿ shriram ਮੇਰੇ ਮਿੱਤਰ ਨੇ ਤੇ ਦੂਸਰੇ ਪਾਸੇ ਉਹਨਾਂ ਦੇ ਨਾਲ ਬੈਠਣ ਤੇ ਸੰਕੋਚ ਵੀ ਕਰਦੇ ਹੋ। ਜਿਹੜਾ ਵੀ ਇਨਸਾਨ ਪ੍ਰਭੂ ਦਾ ਮਿੱਤਰ ਆ, ਉਹਦਾ ਵੀ ਓਨਾ ਹੀ ਸਥਾਨ ਆ ਜਿੰਨਾ ਪ੍ਰਭੂ ਦਾ ਸਥਾਨ। ਜਿਹੜਾ ਪ੍ਰਭੂ ਦਾ, ਉਸ ਪਰਮੇਸ਼ਵਰ ਦੇ ਅਵਤਾਰ ਦਾ, ਉਸ ਸਰੂਪ ਦਾ ਜਿਹੜਾ ਮਿੱਤਰ ਹੀ ਹੋ ਗਿਆ, ਉਹਦੇ ਵਿੱਚ ਫਿਰ ਊਚ ਨੀਚ ਵਾਲੀ ਤੇ ਗੱਲ ਹੀ ਖਤਮ ਹੋ ਜਾਂਦੀ। ਇਸ ਕਰਕੇ ਪ੍ਰਭੂ ਦੇ ਰਾਹ ਦੇ ਵਿੱਚ ਕੋਈ ਊਚ ਨੀਚ ਨਹੀਂ ਹੁੰਦੀ। ਜਿਹੜਾ ਵੀ ਇਨਸਾਨ ਉਸ ਮਾਲਕ ਦਾ, ਉਸ ਹਰੀ ਦਾ, ਉਸ ਪਰਮੇਸ਼ਵਰ ਦਾ ਨਾਮ ਜਪਦਾ ਆ, ਉਹਨਾਂ ਸਾਰਿਆਂ ਦੀ ਇੱਕੋ ਹੀ ਜ਼ਾਤ ਹੈ। ਕਿਹੜੀ ਜ਼ਾਤ? ਪਰਮੇਸ਼ਵਰ ਦੀ ਜ਼ਾਤ, ਇਨਸਾਨੀਅਤ ਦੀ ਜ਼ਾਤ, ਇਨਸਾਨੀਅਤ ਦਾ ਧਰਮ।